ਇੱਕ ਭਾਈ ਜੱਟ ਸੀਗਾ, ਉਹਨੇ ਕੱਟਾ ਰੱਖਿਆ ਸੀ ਛੋਟਾ ਜਿਹਾ, ਉਹ ਹੌਲੀ ਹੌਲੀ ਜਵਾਨ ਹੋ ਗਿਆ।
ਹੂੰ।
ਕੱਟਾ ਤਾਂ ਜਵਾਨ ਹੋਇਆ, ਉਹਨੇ ਛੱਡਤਾ ਜ਼ਿਮੀਂਦਾਰ ਨੇ ਵੀ ਚੱਲ ਆਪਾਂ ਤਾਂ ਪਿੰਡ ਦਾ ਸਾਹਣ ਛੱਡਣਾ।
ਹੂੰ। ਹੂੰ। ਹੂੰ।
ਤੇ ਇੱਕ ਹੋਰ ਜ਼ਿਮੀਂਦਾਰ ਦਾ ਲਵੇ ਰੱਖਿਆ ਹੋਇਆ ਸੀ ਸ਼ੇਰ, ਖੇਤ ਦੀ ਰਖਵਾਲੀ ਲਈ, ਵੀ ਕੋਈ ਡੰਗਰ ਪਸ਼ੂ ਨਾ ਆਵੇ, ਸ਼ੇਰ ਨੂੰ ਦੇਖ ਕੇ ਹਰੇਕ ਚੀਜ਼ ਧਧਕਦੀ ਹੈ।
ਹੂੰ। ਹੂੰ। ਹੂੰ।
ਉਹ ਸ਼ੇਰ ਰੋਜ਼ ਗੇੜਾ ਮਾਰਨ ਜਾਇਆ ਕਰੇ ਜ਼ਿਮੀਂਦਾਰ ਦੇ ਖੇਤ, ਵੀ ਕੋਈ ਡੰਗਰ ਪਸ਼ੂ ਹੋਇਆ ਮੈਂ ਕੱਢ ਕੇ ਆਊਂ।
ਹੂੰ। ਹੂੰ।
ਤੇ ਉਹ ਭਾਈ ਝੋਟੇ ਨੇ ਸੋਚਿਆ ਵੀ ਇਹ ਤਾਂ ਹਾਲਾ ਕਿਸੇ ਨੂੰ ਖਾਣ ਹੀ ਨਹੀਂ ਦਿੰਦਾ, ਵੀ ਜੇ ਹੋਈਏ ਤਾਂ ਆਪਾਂ ਦੇਖੀਏ ਇਹਦੇ ਨਾਲ ਦੋ ਹੱਥਾਂ ਨਾਲ।
ਹੂੰ। ਹੂੰ। ਹੂੰ।
ਉਹ ਸ਼ੇਰ ਦੇ ਆਉਣ ਤੋਂ ਪਹਿਲਾਂ ਫਸਲ ਜਿਹੜੀ ਖਾਣੀ ਹੋਇਆ ਕਰੇ ਖਾ ਲਿਆ ਕਰੇ, ਮਗਰੋਂ ਜ਼ਿਮੀਂਦਾਰ ਦੇ ਅੱਖ 'ਚ ਵੜ ਜਾ ਕਰੇ, ਜਿਹਦਾ ਸ਼ੇਰ ਰੱਖਿਆ ਹੋਇਆ ਸੀ।
ਹੂੰ। ਹੂੰ।
ਉਹ ਕਹਿੰਦਾ ਕਿ ਵੀ ਉਹਨੇ ਦੇਖਿਆ ਵੀ ਇਹ ਕੌਣ ਖਾ ਗਿਆ ਫਸਲ, ਵੀ ਮੇਰੇ ਹੁੰਦੇ ਤਾਂ ਕੋਈ ਆਇਆ ਨਹੀਂ ਕਿਤੇ।
ਹੂੰ। ਹੂੰ।
ਉਹਨੇ ਦੇਖਿਆ ਵੀ ਕੀ ਚੀਜ਼ ਹੈ ਇਹ, ਜਿਹੜੀ ਚੀਜ਼ ਚਰ ਕੇ ਗਈ ਇਹਨੂੰ।
ਹੂੰ।
ਉਹ ਇੱਕ ਕੋਲੇ ਜਾ ਕੇ ਬੋਲਦਾ, ਕਹਿੰਦਾ ਮੇਰੇ ਮਾਮੇ ਦੇ ਅੱਖ 'ਚ ਕੌਣ ਆ ਬਈ? ਕਹਿੰਦਾ ਦੋ ਮੱਝਾਂ ਦਾ ਦੁੱਧ ਚੁੰਗਾ, ਤੀਜੇ ਬੀੜ ਦਾ ਘਾਹ, ਤੇਰੇ ਜਹਾਂ ਮਾਮੇ ਦੀ ਭੈਣ ਨੂੰ ਮੇਰੇ ਨਾਲ ਘਲਾ।
ਹੂੰ।
ਸ਼ੇਰ ਮੁੜਿਆ ਆ, ਮੇਰੇ ਮੂਹਰੇ ਤਾਂ ਹਰੇਕ ਚੀਜ਼ ਬੋਲਦੀ ਨਹੀਂ, ਕਿਉਂ ਬੋਲ ਪਿਆ?
ਹੂੰ।
ਉਹਨੇ ਆ ਕੇ ਹੌਲੀ ਹੌਲੀ ਜ਼ਿਮੀਂਦਾਰ ਕੋਲੇ ਗੱਲ ਕਰੀ ਵੀ ਜੀ ਮੈਂ ਕਰਕੇ ਵੀ ਜਾਂਦਾ ਵੀ ਰੋਜ਼ ਫਸਲ ਖਾਧੀ ਪਈ ਹੁੰਦੀ ਹੈ, ਵੀ ਮੂਹਰੋਂ ਐਂ ਬੋਲਦਾ ਉਹ।
ਹੂੰ।
ਉਹ ਕਹਿੰਦਾ ਵੀ ਮੈਂ ਵੀ ਨਹੀਂ ਜਾ ਸਕਦਾ, ਵੀ ਜਦੋਂ ਤੈਥੋਂ ਨਹੀਂ ਡਰਦਾ ਮੈਥੋਂ ਕਿਉਂ ਡਰੂ।
ਹੂੰ।
ਵੀ ਆਪਾਂ ਐਂ ਕਰੋ ਵੀ ਇੱਥੋਂ ਦਾ ਰਾਜਾ ਜਿਹੜਾ ਬੰਦੇ ਖਾਂਦਾ ਹੈ, ਹਰਨਾਕ ਸਾਹਿਬ, ਉਹਦੇ ਕੋਲੇ ਚੱਲਦੇ ਹਾਂ।
ਹੂੰ। ਹੂੰ।
ਉਹਦੇ ਕੋਲੇ ਵਗ ਗਈ।
ਹੂੰ।
ਕਹਿੰਦਾ ਵੀ ਹਰਨਾਕ ਸਾਹਿਬ ਦੇਖ ਲੈ ਵੀ ਐਂ ਕਰਕੇ ਤੇਰੇ ਕੋਲੇ ਆ ਕੰਮ ਆਇਆ, ਵੀ ਤੂੰ ਬੰਦ ਪਤਾ ਕਰ ਵੀ ਕੀ ਚੀਜ਼ ਹੈ ਅੱਖ 'ਚ ਸਾਡੇ 'ਚ।
ਹੂੰ। ਹੂੰ।
ਉਹ ਕਹਿੰਦਾ ਵੀ ਕਰ ਲੂੰ।
ਹੂੰ।
ਉਹ ਰਾਜੇ ਦੇ ਗਾਂ ਸੱਤ ਪੁੱਤ ਤੀ, ਇੱਕ ਧੀ ਤੀ।
ਹੂੰ। ਹੂੰ।
ਉਹ ਕਹਿੰਦਾ ਵੀ ਮੈਂ ਜਾਣਾ, ਕਹਿੰਦਾ ਕੁੜੀਏ ਕੰਮ, ਵੀ ਮੈਂ ਕਰਕੇ ਫਲਾਣੇ ਜ਼ਿਮੀਂਦਾਰ ਦੇ ਖੇਤ ਜਾਂਦਾ, ਵੀ ਉਹਦੇ ਪਤਾ ਨਹੀਂ ਕੀ ਚੀਜ਼ ਹੈ, ਮੈਂ ਦੇਖ ਕੇ ਆਉਣਾ ਵੀ ਕੀ ਹੈ।
ਹੂੰ। ਹੂੰ।
ਵੀ ਤੂੰ ਐਂ ਕਰ, ਮੈਨੂੰ ਟਾਈਮ ਲੱਗ ਸਕਦਾ,
ਹੂੰ।
ਤੂੰ ਐਂ ਕਰ ਵੀ ਆਹ ਪਈਆਂ ਨੇ ਡੱਬੀਆਂ ਸਿੱਖਾਂ ਵਾਲੀਆਂ, ਪਿਆ ਸਾਰਾ ਸਿੱਧਾ ਤੇ ਬਾਹਰ ਨਹੀਂ ਨਿਕਲਣਾ ਪੁੱਤ।
ਹੂੰ।
ਵੀ ਤੇਰੇ ਭਰਾ ਗਏ ਨੇ ਸ਼ਿਕਾਰ ਖੇਡਣ, ਉਹਨਾਂ ਦਾ ਐ ਨਹੀਂ ਪਤਾ ਕਿੰਨਾ ਚਿਰ ਨਾ ਮੁੜਨਾ।
ਹੂੰ।
ਉਹ ਕਹਿੰਦੀ ਵੀ ਕੋਈ ਨਾ ਪਿਤਾ, ਮੈਂ ਨਹੀਂ ਜਾਂਦੀ ਬਾਹਰੇ।
ਹੂੰ।
ਉਹ ਭਾਈ ਦੋ ਗੇਟ ਤੇ ਉਹਦੇ ਰਾਜੇ ਦੇ ਰੱਖੇ ਹੋਏ,
ਹੂੰ।
ਤੇ ਇੱਕ ਗੇਟ ਨੂੰ ਉਹ ਬਾਹਰੋਂ ਕੁੰਡੀ ਲਾ ਗਿਆ, ਇੱਕ ਨੂੰ ਅੰਦਰੋਂ ਲਾ ਗਿਆ, ਇੱਕ ਨੂੰ ਬਾਹਰੋਂ ਲਾ ਗਿਆ, ਆਪ ਭੱਗ ਗਿਆ।
ਹੂੰ। ਹੂੰ। ਹੂੰ।
ਜਦ ਭਾਈ ਉਹਨੇ ਜਾ ਕੇ ਛੇੜਿਆ, ਕਹਿੰਦਾ ਵੀ ਦੱਸੋ ਮੇਰੇ ਮਾਮੇ ਦੇ ਅੱਖ 'ਚ ਕੌਣ ਆ?
ਹੂੰ। ਹੂੰ।
ਸ਼ੇਰ ਬੋਲਿਆ।
ਹੂੰ।
ਉਹ ਭਾਈ ਝੋਟਾ ਜਿਹੜਾ ਰੱਖਿਆ ਹੋਇਆ ਸੀ, ਛੱਡਿਆ ਸੀ, ਉਹ ਕਹਿੰਦਾ ਦੋ ਮੱਝਾਂ ਦਾ ਦੁੱਧ ਚੁੰਗਾ, ਤੀਜੇ ਬੀੜ ਦਾ ਘਾਹ, ਤੇਰੇ ਜਹਾਂ ਮਾਮੇ ਦੀ ਭੈਣ ਨੂੰ ਮੇਰੇ ਨਾਲ ਘਲਾ।
ਹੂੰ। ਹੂੰ।
ਜਿਹੜਾ ਹਰਨਾਕਸ਼ ਸੀ ਉਹ ਕਹਿੰਦਾ ਭਰਾਵਾ ਮੇਰੀ ਵੀ ਸਮਝੋਂ ਬਾਹਰ ਹੈ।
ਹੂੰ।
ਕਹਿੰਦਾ ਕਿਉਂ? ਕਹਿੰਦਾ ਜਦੋਂ ਏਡੀ ਚੀਜ਼ ਇਹ ਏਡੀ ਇਹਦੇ ਮੂਹਰੇ ਬੋਲੀ ਸਕਦਾ ਹੈ, ਕਹਿੰਦਾ ਮੈਂ ਇੱਕ ਚ ਵੜੂ ਮੈਨੂੰ ਖਾ ਗਿਆ।
ਹੂੰ। ਹੂੰ।
ਉਹ ਕਹਿੰਦਾ ਯਾਰ ਤੂੰ ਅਸੀਂ ਦੋਨੇ ਜਾਓ ਇੱਕ ਚ।
ਹੂੰ। ਹੂੰ।
ਸ਼ੇਰ ਨੂੰ ਕਹਿੰਦਾ ਵੀ ਤੂੰ ਇਹਦੇ ਨਾਲ ਜਾ।
ਹੂੰ।
ਹੁਣ ਜਦੋਂ ਵੀ ਸ਼ੇਰ ਉਹਨੂੰ ਪਤਾ ਲੱਗ ਗਿਆ ਵੀ ਦੋਨੇ ਇੱਕ ਚ ਵੜ ਗਏ ਇਹ।
ਹੂੰ।
ਉਹਨੇ ਕੀ ਕੀਤਾ ਭਾਈ, ਜਿਹੜਾ ਝੋਟਾ ਸੀ ਉਹ ਫਕਾਰੇ ਮਾਰਨ ਲੱਗ ਗਿਆ।
ਹੂੰ। ਹੂੰ।
ਗਾਹਾਂ ਟੱਤੇ ਦੋਨੇ ਨਾ ਜਾਣ, ਨਾ ਸ਼ੇਰ ਗਿਆ ਨਾ ਹਰਨਾਕਸ਼ ਗਿਆ।
ਹੂੰ। ਹੂੰ।
ਮੁੜੇ।
ਹੂੰ।
ਕਹਿੰਦੇ ਵੀ ਕੋਈ ਤਕੜੀ ਸੇ ਹੈ ਇੱਕ ਚ, ਵੀ ਤੂੰ ਐਂ ਕਰ ਕੋਈ ਸਾਧ ਸੰਤ ਲਿਆ।
ਹੂੰ। ਹੂੰ। ਹੂੰ।
ਉਹ ਵੀ ਸਾਧ ਸੰਤ ਕੋਲੇ ਵਗ ਗਿਆ ਜ਼ਿਮੀਂਦਾਰ।
ਹੂੰ। ਹੂੰ।
ਉਹ ਕਹਿੰਦਾ ਵੀ ਤੂੰ ਐਂ ਕਰ ਵੀ ਚੱਲਦਾ ਤਾਂ ਮੈਂ ਦੱਸ ਮੈਂ ਦੂੰ ਵੀ ਕੀ ਹੈ, ਵੀ ਉਹਨੂੰ ਕਾਬੂ ਕਰਨ ਖਾਤਰ ਲਿਆ।
ਹੂੰ। ਹੂੰ।
ਉਹ ਕਹਿੰਦਾ ਵੀ ਕਾਬੂ ਤਾਂ ਮੇਰੇ ਕੋਲੇ ਸ਼ੇਰ ਹੈਗਾ, ਇੱਕ ਹਰਨਾਕਸ਼ ਹੈਗਾ।
ਹੂੰ।
ਕਹਿੰਦਾ ਲੈ ਕੇ ਚੱਲ।
ਹੂੰ।
ਜਦੋਂ ਇੱਕ ਕੋਲੇ ਗਏ, ਕਹਿੰਦੇ ਸ਼ੇਰ ਨੂੰ ਕਹਿੰਦਾ ਬੋਲ ਤੂੰ।
ਹੂੰ।
ਸ਼ੇਰ ਨੇ ਜਾ ਕੇ ਕਿਹਾ, ਕਹਿੰਦਾ ਮੇਰੇ ਮਾਮੇ ਦੇ ਅੱਖ 'ਚ ਕੌਣ?
ਹੂੰ।
ਕਹਿੰਦਾ ਦੋ ਮੱਝਾਂ ਦਾ ਦੁੱਧ ਚੁੰਗਾ, ਤੀਜੇ ਬੀੜ ਦਾ ਘਾਹ, ਜਹਾਂ ਮਾਮੇ ਦੀ ਭੈਣ ਨੂੰ ਮੇਰੇ ਨਾਲ ਘਲਾ।
ਹੂੰ।
ਉਹ ਵੀ ਸਾਧ ਕਹਿੰਦਾ ਵੀ ਮੇਰੀ ਸਮਝ ਤੋਂ ਬਾਹਰ ਹੈ ਭਾਈ ਇਹ ਤਾਂ।
ਹੂੰ।
ਗੱਲ ਮੁੱਕਦੀ ਕਰਨ ਹਰਨਾਕਸ਼ ਬਾੜਤਾ ਉਹਨਾਂ ਨੇ ਇੱਕ ਚ ਦੇ ਕੇ ਲਾਸ਼ਰੀ।
ਹੂੰ। ਹੂੰ। ਹੂੰ।
ਤੇ ਜਦੋਂ ਆਇਆ ਲਵੇ ਵਗ ਗਿਆ
ਹੂੰ।
ਹਰਨਾਕਸ਼,
ਹੂੰ।
ਤੇ ਉਹ ਲੱਗ ਗਿਆ ਫਕਾਰੇ ਮਾਰਨ।
ਹੂੰ।
ਹਰਨਾਕਸ਼ ਭਾਈ ਜਦੋਂ ਫਕਾਰੇ ਮਾਰਨ ਲੱਗਿਆ
ਹੂੰ।
ਤੇ ਹਰਨਾਕਸ਼ ਹੋਰ ਗਾਹਾਂ ਹੋ ਗਿਆ ਵੀ ਪਤਾ ਤਾਂ ਕਰੀਏ ਚੀਜ਼ ਤਾਂ ਦਿਸੇ ਆਪਾਂ ਨੂੰ ਕੀ ਹੈ।
ਹੂੰ। ਹੂੰ।
ਤੇ ਉਹ ਭਾਈ ਦੂਜੇ ਪਾਸੇ ਜਾ ਕੇ ਲੱਗ ਗਿਆ ਮਾਰਨ ਫਕਾਰੇ।
ਹੂੰ।
ਹਰਨਾਕਸ਼ ਉਹਦੇ ਮਗਰ, ਉਹ ਭਾਈ ਝੋਟਾ ਮੂਹਰੇ।
ਹੂੰ।
ਆਨੀ ਸਾਰ ਨੂੰ ਭਾਈ ਮੰਗਦੀ ਹੋਊਗਾ ਝੋਟਾ।
ਹੂੰ।
ਹਰਨਾਕਸ਼ ਦਾ ਮਾਰੀ ਟੱਕਰ ਢਿੱਡ ਪਾੜਤਾ।
ਹੂੰ। ਹੂੰ।
ਨਾ ਤਾਂ ਇੱਕ ਚ ਮਾਰਤਾ ਤਾਂ ਵੀ ਝਾਕਣ ਖੜੇ ਵੀ ਨਾ ਤਾਂ ਕੁਛ ਦੀਂਦਾ, ਉਹ ਡਰਦਾ ਕੋਈ ਇੱਕ ਚ ਬੜੇ ਨਾ ਵੀ ਕੀ ਚੀਜ਼ ਹੈ।
ਹੂੰ। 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 ਹੂੰ।
ਉਧਰੋਂ ਸਮਾਂ ਲੰਘ ਗਿਆ, ਹਰਨਾਕਸ਼ ਜਦੋਂ ਘਰ ਨਾ ਮੁੜਿਆ,
ਹੂੰ।
ਇੱਕ ਚ ਕੋਈ ਬੜੇ ਨਾ ਡਰਦਾ।
ਹੂੰ।
ਜਦੋਂ ਘਰ ਨਾ ਮੁੜਿਆ, ਉਹਨੇ ਸੋਚਿਆ ਵੀ ਨਾ ਤਾਂ ਪਿਤਾ ਆਇਆ ਨਾ ਭਾਈ ਆਇਆ, ਆਏ ਨੇ ਸ਼ਿਕਾਰ ਖੇਡ ਕੇ, ਵੀ ਡੱਬੀਆਂ ਆਪਣੇ ਕੋਲੋਂ ਮੁੱਕ ਗਈਆਂ, ਵੀ ਚੱਲ ਅੱਗ ਲੈ ਆਉਣਾ ਗੁਆਂਢੀਆਂ ਦੇ, ਕਿਹੜਾ ਕਿਹੜਾ ਕੋਈ ਦੱਸੂਗਾ ਆਪਣੇ ਪਿਓ ਨੂੰ।
ਹੂੰ। ਹੂੰ।
ਉਹ ਰਾਜੇ ਦੀ ਕੁੜੀ ਅੱਗ ਲੈਣ ਵਗ ਗਈ ਗੁਆਂਢੀਆਂ ਦੇ।
ਹੂੰ।
ਜਦੋਂ ਗੁਆਂਢੀਆਂ ਦੇ ਅੱਗ ਲੈਣ ਗਈ,
ਹੂੰ।
ਉਹਨਾਂ ਦੇ ਭਾਈ ਮੁੰਡਾ ਵਿਆਹਿਆ ਤੇ ਕੋਈ ਨਵੀਂ ਬਹੂ ਆਈ ਹੋਈ ਤੀ।
ਹੂੰ।
ਉਹਨੂੰ ਦੇਖ ਕੇ ਪਹਿਲਾਂ ਤਾਂ ਹੱਸ ਵੀ ਫਿਰ ਰੋ ਪਈ।
ਹੂੰ।
ਉਹ ਕਹਿੰਦੀ ਕੁੜੇ ਪਹਿਲਾਂ ਹੱਸੀ ਫਿਰ ਰੋਈ, ਗੱਲ ਦੱਸ ਕੀ ਹੈ?
ਹੂੰ।
ਉਹ ਕਹਿੰਦੀ ਮੈਂ ਲੈਣਾ ਹੀ ਅੱਗ।
ਹੂੰ।
ਹੱਸੀ ਤਾਂ ਐਵੇਂ ਮੈਂ ਪਹਿਲੀ ਵਾਰ ਬਹੂ ਦੇਖੀ ਆ ਨਵੀਂ,
ਹੂੰ।
ਜਿੱਦੇ ਦੀ ਮੇਰੀ ਸੁਰਤ ਸੰਭਲੀ ਆ।
ਹੂੰ।
ਵੀ ਰੋਈ ਮੈਂ ਐ ਐ ਵੀ ਜੇ ਮੇਰੇ ਪਿਓ ਨੂੰ ਪਤਾ ਲੱਗ ਗਿਆ ਮੈਨੂੰ ਮਾਰ ਦੂ, ਵੀ ਤੂੰ ਗਈ ਕਿਉਂ?
ਹੂੰ। ਹੂੰ।
ਉਹਨੇ ਗਵਾਂਢਣ ਨੇ ਅੱਗ ਪਾਤਾ ਪਾਤੀ ਅੱਗ ਪਾਤੀ ਨੂੰ ਭਈ ਘਰੇ ਆ ਗਈ।
ਹੂੰ।
ਉਹ ਤੋਂ ਮੰਨ ਕੇ ਚੱਲ ਉਹ ਹਰਨਾਕਸ ਦੇ ਨਾਲ ਕੋਈ ਜਿਹੜਾ ਹੋਰ ਹਰਨਾਕਸ ਤਿਆਰ ਹੋਇਆ ਸੀ ਦੂਰ ਨੇੜੇ ਦਾ, ਉਹਨੂੰ ਪਤਾ ਲੱਗ ਗਿਆ ਵੀ ਹਰਨਾਕਸ ਮਾਰਤਾ, ਵੀ ਜੇ ਹੋਈਏ ਤਾਂ ਆਪਾਂ ਹਰਨਾਕਸ ਦੇ ਉਹਦੇ ਰਾਜੇ ਦੇ ਮਹਿਲਾਂ ਨੂੰ ਜਗ੍ਹਾ ਨੂੰ ਕਬਜ਼ਾ ਕਰੀਏ ਆਪਾਂ ਆਪ।
ਹੂੰ। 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 ਹੂੰ।
ਤੇ ਉਹਨੇ ਆ ਕੇ ਜਗਾਤੀ ਬਾਜ ਪਈ, ਕੁੜੀ ਦਾ ਕੁੰਡਾ ਲੱਗਿਆ ਅੰਦਰੋਂ।
ਹੂੰ। ਹੂੰ।
ਉਹਨੇ ਆਖਿਆ ਵੀ ਹੋਰ ਕੌਣ ਆ, ਮੇਰਾ ਪਿਤਾ ਹੋਊਗਾ।
ਹੂੰ।
ਉਹਨੇ ਪਿਤਾ ਤਾਂ ਮਾਰਤਾ ਝੋਟੇ ਨੇ।
ਹੂੰ।
ਉਹਨੇ ਆਖਿਆ ਵੀ ਹੋਰ ਕਿਹੜਾ ਹੋ ਸਕਦਾ, ਪਿਤਾ ਹੋ ਸਕਦਾ ਆਪਣਾ, ਵੀ ਇਹਨੂੰ ਕਿਹੜਾ ਪਤਾ ਆਪਣੀ ਅੱਗ ਲਿਆਂਦੀ ਦਾ।
ਹੂੰ। ਹੂੰ।
ਉਹਨੇ ਭਈ ਦੇਖ ਲਾ, ਕੁੜੀ ਨੇ ਭੱਜ ਕੇ ਬਾਹਰ ਖੋਲਤਾ।
ਹੂੰ।
ਉਹਨੇ ਭਈ ਫੜੇ ਜੁੰਡੇ ਕੁੜੀ ਦੇ ਹਰਨਾਕਸ ਨੇ, ਜਿਹੜਾ ਹੋਰ ਤੀ ਦੂਜਾ ਹਰਨਾਕਸ ਆਇਆ ਤੀ ਨਾਲ ਕਬਜ਼ਾ ਕਰਨਾ।
ਹੂੰ। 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 ਹੂੰ।
ਉਹਨੇ ਭਈ ਫੜੇ ਜੁੰਡੇ ਕੁੜੀ ਦੇ, ਬਾਹੀਆਂ ਬੰਨਤੀਆਂ, ਬਾਹਾਂ ਬੰਨਤੀਆਂ ਬਾਹੀਆਂ ਦੇ ਨਾਲ ਮੰਜੇ ਦੇ, ਤੇ ਕੇਸ ਬੰਨ੍ਹ ਤੇ ਮਗਰ, ਤੇ ਉੱਤੇ ਭਾਰ ਰੱਖਤਾ ਚੱਕੀ ਦਾ ਪੁੜ ਸਾਤੀ ਤੇ।
ਹੂੰ। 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 ਹੂੰ।
ਤੇ ਇਤਨੇ ਭਈ ਉਹਦੇ ਭਰਾ ਆ ਗਏ।
ਹੂੰ।
ਆਪ ਖੜ ਗਿਆ ਖੁੰਝੇ ਲੱਗ ਕੇ ਵੀ ਜਿਹੜਾ ਕੋਈ ਆਊ ਮੈਂ ਸਾਂਭੂ।
ਹੂੰ। ਹੂੰ।
ਉਹਦੇ ਭਰਾ ਆ ਗਏ।
ਹੂੰ।
ਉਹਨਾਂ ਨੇ ਆ ਕੇ ਬਾਤ ਦਿੱਤੀ, ਕਹਿੰਦੇ ਖੋਲੀ ਖੋਲੀ ਭੈਣੇ ਬਾਰ, ਤੇਰੇ ਵੀਰ ਖੜੇ ਬਾਹਰ, ਸੱਤੇ ਘੋੜੇ ਹਿਣਕਣ ਵਾਰ, ਨੌਵੀਂ ਕੁੱਤੀ ਭੌਂਕੇ ਵਾਰ।
ਹੂੰ। ਹੂੰ।
ਉਹ ਫਿਰ ਅੰਦਰੋਂ ਬੋਲੀ ਕੁੜੀ, ਕਹਿੰਦੀ ਵੀਰਾ ਕਿੱਥੋਂ ਖੋਲਾਂ ਬਾਰ, ਮੇਰੇ ਕੇਸ ਬਾਹਾਂ ਦੇ ਨਾਲ, ਮੇਰੀ ਸਾਤੀ ਉੱਤੇ ਭਾਰ।
ਹੂੰ। ਹੂੰ। ਹੂੰ।
ਉਹਨੇ ਸੋਚਿਆ ਵੀ ਸੱਤੇ ਬੋਲ ਗਏ ਵੀ ਆਪਾਂ ਸੱਤਾਂ ਦੇ ਹੁੰਦੇ ਕੁੜੀ ਨੇ ਬਾਹਰ ਨਹੀਂ ਖੋਲਿਆ, ਵੀ ਕਿਤੇ ਹਰਨਾਕਸ ਪਿਓ ਆਪਣਾ ਕੁੜੀ ਨੂੰ ਤਾਂ ਨਹੀਂ ਖਾ ਗਿਆ।
ਹੂੰ। ਹੂੰ।
ਉਹਨਾਂ ਨੇ ਤਖਤੇ ਨੇ ਚੂਲਾਂ ਲਾ ਲਈਆਂ।
ਹੂੰ।
ਚੂਲਾ ਲਾਈਆਂ ਭਾਈ, ਦੇਖਿਆ ਕਹਾਂ ਕੁੜੀ ਦੇ ਕੇਸ ਬੰਨੇ ਹੋਏ ਮੰਜੇ ਨਾਲ ਤੇ ਉੱਤੇ ਸਾਥੀ ਦੇ ਭਾਰ ਧਰਿਆ ਹੋਇਆ।
ਹੂੰ। ਹੂੰ। ਹੂੰ।
ਉਹਨਾਂ ਨੇ ਖੋਲ ਲਈ ਕੁੜੀ ਆ ਕੇ।
ਹੂੰ।
ਉਹ ਕਹਿੰਦੀ ਵੀ ਦੱਸ ਕੀ ਗੱਲ ਹੈ?
ਹੂੰ।
ਕਹਿੰਦੀ ਬਾਈ ਪਿਤਾ ਗਿਆ ਤੀ, ਇੰਨਾ ਚਿਰ ਹੋ ਗਿਆ ਪਿਤਾ ਤਾਂ ਨਹੀਂ ਮੁੜਿਆ, ਪਤਾ ਨਹੀਂ ਕਿੱਧਰ ਗਿਆ ਕਿੱਧਰ ਨਾ।
ਹੂੰ। ਹੂੰ। ਹੂੰ।
ਤੇ ਕਹਿੰਦੀ ਉਹਦੇ ਪਿਤਾ ਦੇ ਬੁੱਧ- ਬੁੱਧੀ ਦਾ ਬੰਦਾ ਹੋਰ ਆਇਆ ਤੀ ਹਰਨਾਕਸ।
ਹੂੰ।
ਕਹਿੰਦੀ ਐ ਨਹੀਂ ਮੈਨੂੰ ਪਤਾ ਵੀ ਅੰਦਰ ਹੀ ਆ ਕੋ ਬਾਹਰ ਨਾ ਗਿਆ।
ਹੂੰ।
ਉਹਨਾਂ ਨੇ ਭਾਈ ਕਹਿੰਦੇ ਵੀ ਭਾਲ ਕਰੀ ਉਹਦੀ,
ਹੂੰ।
ਹਰਨਾਕਸ ਦੀ ਛੋਟੀ ਡਰਦਾ ਕੋਈ ਅੰਦਰ ਨਾ ਵੜੇ,
ਹੂੰ।
ਵੀ ਇਹਦਾ ਕਿਹਦਾ ਬੰਦੇ ਖਾਂਦਾ।
ਹੂੰ।
ਦੂਸਰਾ ਦਿਨ ਫੇਰ ਆ ਗਿਆ।
ਹੂੰ।
ਦੂਸਰਾ ਦਿਨ ਉਹ ਕਹਿੰਦਾ ਲੈ ਭੈਣੇ ਇੱਕ ਅਸੀਂ ਨਿਸ਼ਾਨੀ ਲਾ ਕੇ ਜਾਂਦੇ ਆ, ਜੇ ਤੇਰੇ ਤੋਂ ਕੋਈ ਵਕਤ ਪਏਗਾ ਸਾਨੂੰ ਇਹ ਨਿਸ਼ਾਨੀ ਦੱਸ ਦੂਗੀ, ਵੀ ਅਸੀਂ ਸ਼ਿਕਾਰ ਖੇਡ ਕੇ ਹੱਥ ਨੂੰ ਮੁੜਾਂਗੇ।
ਹੂੰ। ਹੂੰ।
ਉਹ ਕਹਿੰਦੀ ਵੀਰਾ ਮੁੜਿਆ ਆਇਓ, ਮੈਨੂੰ ਡਰ ਹੈ।
ਹੂੰ।
ਕਹਿੰਦਾ ਕੋਈ ਨਾ ਭੈਣੇ ਅਸੀਂ ਮੁੜਾਂਗੇ।
ਹੂੰ।
ਉਹਨਾਂ ਨੇ ਟਾਹਲੀ ਦਾ ਬੱਚਾ ਲਾਤਾ ਬਾਹਰ ਚ ਪੱਟ ਕੇ,
ਹੂੰ। ਹੂੰ।
ਵੀ ਇਹ ਸਾਨੂੰ ਦੱਸੂਗੀ ਸਾਰਾ ਕੁਝ।
ਠੀਕ ਹੈ।
ਤੇ ਟਾਹਲੀ ਦਾ ਬੱਚਾ ਲਾਇਆ ਬਾਹਰ ਚ। ਹਰਨਾਕਸ ਨੇ ਸੋਚਿਆ ਵੀ ਮਣਾ ਹੁਣ ਮੌਕਾ ਆਪਾਂ ਬਾਹਰ ਲੰਘੀ ਹੈ।
ਹੂੰ।
ਕੁੜੀ ਕੋਈ ਦਾ ਕੰਮ ਧੰਦਾ ਕਰਦੀ ਤੀ।
ਹੂੰ।
ਹਰਨਾਕਸ ਪਹੁੰਚ ਕੇ ਬਾਹਰ ਲੰਘ ਗਿਆ। ਬਾਹਰ ਲੰਘ ਕੇ ਉਹਨੇ ਬਾਹਰੋਂ ਕੁੰਡੀ ਲਾਤੀ।
ਹੂੰ।
ਉਹਨੇ ਟਾਹਲੀ ਦਾ ਬੱਚਾ ਨਾ ਦੇਖਿਆ ਹਰਨਾਕਸ ਨੇ
ਹੂੰ।
ਵੀ ਇਹ ਕਿਉਂ ਲਾਇਆ, ਵੀ ਪਹਿਲਾਂ ਹੈ ਨਹੀਂ ਤੇ ਹੁਣ ਕਿਉਂ ਲੱਗਿਆ ਇਹ।
ਹੂੰ।
ਟਾਹਲੀ ਦਾ ਜਿਹੜਾ ਬੱਚਾ ਲਾਇਆ ਤੇ ਉਹ ਭਈ ਹਰਾ ਹੋ ਗਿਆ।
ਹੂੰ।
ਹਰਾ ਹੋਇਆ, ਕੁੜੀ ਨੇ ਅੰਦਰੋਂ ਕੁੰਡੀ ਲਾ ਲਈ।
ਹੂੰ।
ਆਦਾ ਕੰਮ ਧੰਦਾ ਨਿਬੇੜਿਆ, ਅੰਦਰੋਂ ਬਾਹਰ ਆਇਆ।
ਹੂੰ।
ਕੁੜੀ ਪਈ ਹੈ।
ਹੂੰ।
ਹਰਨਾਕਸ ਫੇਰ ਆ ਗਿਆ ਗੇੜਾ ਦੇ ਕੇ।
ਹੂੰ।
ਉਹਨੇ ਆਖਿਆ ਵੀ ਹੁਣ ਤਾਂ ਲੰਮੇ ਲੰਘੇ ਦੂਰ ਸ਼ਿਕਾਰ ਖੇਡਣ, ਵੀ ਆਪਾਂ ਚੱਲੀਏ।
ਹੂੰ। ਹੂੰ।
ਆ ਗਿਆ।
ਹੂੰ।
ਤੇ ਉਹਨੂੰ ਕੁੜੀ ਨੇ ਜਦੋਂ ਉਹਨੂੰ ਆਵਾਜ਼ ਮਾਰੀ,
ਹੂੰ।
ਸਮਝ ਲੈ, ਉਹਨੇ ਭਾਈ ਦੇ ਬੋਲ ਚ ਆਵਾਜ਼ ਮਾਰੀ।
ਹੂੰ। ਹੂੰ।
ਕਹਿੰਦਾ ਖੋਲ, ਜੋ ਉਹਨੂੰ ਪਤਾ ਤੇ ਨਾ ਵੀ ਜਦੋਂ ਉਹਨਾਂ ਨੇ ਐਂ ਬੋਲ ਮਾਰਿਆ ਤੀ।
ਹੂੰ।
ਕਹਿੰਦਾ ਖੋਲੀ ਨੀ ਖੋਲੀ ਭੈਣੇ ਬਾਰ, ਤੇਰੇ ਵੀਰ ਖੜੇ ਦਰਬਾਰ, ਸੱਤੇ ਘੋੜੇ ਹਿਣਕਣ ਵਾਰ, ਨੌਵੀਂ ਕੁੱਤੀ ਭੌਂਕੇ ਵਾਰ।
ਹੂੰ। ਹੂੰ।
ਉਹਦੀ ਟਾਹਲੀ ਤੀ, ਉਹ ਮਦਦ ਕਰੀ ਦਿੱਤੀ ਉਹ ਕੁੜੀ ਦੀ।
ਹੂੰ।
ਉਹ ਕਹਿੰਦੀ ਖੋਲੀ ਨਾ ਖੋਲੀ ਭੈਣੇ ਬਾਰ, ਤੇਰਾ ਵੈਰੀ ਖੜਾ ਦਰਬਾਰ, ਸੱਤੇ ਘੋੜੇ ਕੋਈ ਹਿਣਕਦੇ ਨਹੀਂ ਬਾਰ।
ਹੂੰ। ਹੂੰ।
ਉਹਨੇ ਭਾਈ ਦੱਲਾ ਕੁੜੀ ਨੇ ਕਾਹਨੂੰ ਬਾਰ ਖੋਲਣਾ ਤੀ।
ਹੂੰ।
ਉਹ ਦੱਸਿਆ ਤੇ ਨਾ ਉਹਨਾਂ ਨੇ ਵੀ ਟਾਹਲੀ ਤੇਰੀ ਮਦਦ ਕਰੂਗੀ।
ਹੂੰ।
ਹੁਣ ਉਹਨੇ ਭਾਈ ਟਾਹਲੀ ਵੱਢਤੀ।
ਹੂੰ।
ਵੱਢ ਕੇ ਫੇਰ ਕਹਤਾ, ਕਹਿੰਦਾ ਖੋਲੀ ਖੋਲੀ ਭੈਣੇ ਬਾਰ,
ਹੂੰ। ਹੂੰ।
ਤੇਰੇ ਵੀਰ ਖੜੇ ਦਰਬਾਰ, ਸੱਤੇ ਘੋੜੇ ਹਿਣਕਣ ਵਾਰ। ਉਹ ਵੱਢੀ ਹੋਈ ਨੇ ਵੀ ਕਹਤਾ।
ਹੂੰ।
ਕਹਿੰਦੀ ਖੋਲੀ ਨਾ ਭੈਣੇ ਬਾਰ, ਤੇਰਾ ਵੈਰੀ ਖੜਾ ਦਰਬਾਰ, ਸੱਤੇ ਘੋੜੇ ਹਿਣਕਦੇ ਨਹੀਂ ਬਾਰ।
ਹੂੰ। ਹੂੰ। ਹੂੰ।
ਉਹਨੇ ਭਈ ਮਚਾਤੀ।
ਹੂੰ।
ਮਚਾ ਕੇ ਕਹਿੰਦਾ ਖੋਲੀ ਨਹੀਂ ਖੋਲੀ ਭੈਣੇ ਬਾਰ,
ਹੂੰ।
ਤੇ ਸੱਤੇ ਘੋੜੇ ਹਿਣਕਣ ਵਾਰ, ਤੇਰੇ ਵੀਰ ਖੜੇ ਦਰਬਾਰ।
ਹੂੰ।
ਉਹਨੇ ਪਈ ਦਾ ਲਾ ਟਾਹਲੀ ਮੱਚੀ ਹੋਈ ਵੀ ਬੋਲੀ।
ਹੂੰ।
ਉਹਨੇ ਕਿਹਾ ਤੇ ਨਾ ਵੀ ਮਦਦ ਤੇਰੇ ਤੁਰ ਤੱਕ ਇਹ ਮਦਦ ਕਰੂ।
ਹੂੰ।
ਉਹਨੇ ਟਾਹਲੀ ਮੱਚੀ ਹੋਈ ਵੀ ਜਦੋਂ ਕਹਿੰਦੀ ਖੋਲੀ ਨਾ ਭੈਣੇ ਬਾਰ, ਤੇਰਾ ਵੈਰੀ ਖੜਾ ਦਰਬਾਰ, ਸੱਤੇ ਘੋੜੇ ਹਿਣਕਦੇ ਨਹੀਂ ਬਾਰ।
ਹੂੰ।
ਉਹਨੇ ਭਈ ਤੇਰਤੀ।
ਹੂੰ।
ਆ ਕੇ ਬਾਜ ਦਿੱਤੀ ਜਦੋਂ ਭਈ ਉਹ ਟਾਹਲੀ ਬੋਲੀ ਨਾ, ਕਿ ਜਦੋਂ ਉੱਥੇ ਕੁਛ ਰਿਹਾ ਨਾ।
ਹੂੰ।
ਉਹਨੇ ਬਾਰ ਖੋਲਤਾ।
ਹੂੰ।
ਉਹਨੇ ਭਈ ਬਾਰ ਖੋਲਤਾ, ਕੁੜੀ ਨੂੰ ਖਾ ਗਿਆ।
ਹੂੰ।
ਹਰਨਾਕਸ ਹਰਨਾਕਸ ਬੁੱਧੀ ਉੱਠੀ ਹੋਈ ਸੀ।
ਹੂੰ।
ਤੇ ਕੁੜੀ ਨੂੰ ਖਾ ਗਿਆ ਜਦੋਂ, ਚੱਕ ਮੇਰਾ ਭਾਈ, ਜਿਹੜਾ ਭਾਈ ਉਹਦੇ ਆਇਆ ਕਰੇ ਉਸ ਨੂੰ ਖਾ ਜਾ ਕਰੇ, ਜਿਹੜਾ ਭਾਈ ਆਇਆ ਕਰੇ ਉਸ ਨੂੰ ਖਾ ਜਾ ਕਰੇ।
ਹੂੰ। ਹੂੰ। ਹੂੰ।
ਉਹ ਹਰਨਾਕਸ ਸੀਗਾ।
ਹੂੰ।
ਸੱਤੇ ਅੱਠੇ ਭੈਣ ਭਾਈ ਖਤਮ ਕਰਤੇ।
ਹੂੰ।
ਆਪ ਰਾਜ ਭਾਗ ਸਾਂਭ ਗਏ। ਐਡੀ ਕਹਤਾ।